ਸਤਪੁਰਖ ਜਿਨ ਜਾਣਿਆ, ਸਤਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ, ਤਿਸ ਕਾ ਨਾਉ। ਤਿਸ ਕੈ ਸੰਗ ਸਿੱਖ ਉਤਰੈ, ਤਿਸ ਕੈ ਸੰਗ ਸਿੱਖ ਉਤਰੈ। ਨਾਨਕ ਹਰ ਗੁਣ ਗਾਓ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਵਾਜ ਜੀ, ਜਪਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ।
ਅੱਜ ਤੱਕ ਰਾਜ ਹੋਣਾ ਸੀ ਮੁਗਲਾਂ ਗੁੱਜਰਾਂ ਦਾ, ਅੱਜ ਤੱਕ ਰਾਜ ਹੋਣਾ ਸੀ ਮੁਗਲਾਂ ਰੰਗੜਾ ਗੁੱਜਰਾਂ ਦਾ। ਜੇ ਨਾ ਜੇ ਨਾ ਪੱਟਣੇ ਆਉਂਦੇ ਗੁਜਰੀ ਦੇ ਦੁਲਾਰੇ, ਜੇ ਨਾ ਪੱਟਣੇ ਆਉਂਦੇ ਗੁਜਰੀ ਦੇ ਦੁਲਾਰੇ।
ਰੌਣਕ ਰਹਿਣੀ ਨਹੀਂ ਸੀ ਉਹ ਚਾਂਦਨੀ ਚੌਕ ਦੀ, ਰੌਣਕ ਰਹਿਣੀ ਨਹੀਂ ਸੀ ਉਹ ਚਾਂਦਨੀ ਚੌਕ ਦੀ। ਜੇ ਨਾ ਜੇ ਨਾ ਪਟਣੇ ਆਉਂਦੇ ਗੁਜਰੀ ਦੇ ਦੁਲਾਰੇ, ਜੇ ਨਾ ਬਾਪੂ ਕਰਦਾ ਦਿੱਲੀ ਵੱਲ ਤਿਆਰੇ।
ਜੇ ਨਾ ਖੂਨ ਡੋਲਦਾ ਪਾਵਨ ਪਿਓ ਦੀਆਂ ਰਗਾਂ ਦਾ, ਜੇ ਨਾ ਖੂਨ ਡੋਲਦਾ ਪਾਵਨ ਪਿਓ ਦੀਆਂ ਰਗਾਂ ਦਾ। ਹਿੰਦੀ ਹਿੰਦੀ ਸੁੱਕ ਮੁੱਕ ਜਾਂਦੇ ਕੇਸਰ ਦੇ ਕਿਆਰੇ, ਹਿੰਦੀ ਸੁੱਕ ਮੁੱਕ ਜਾਂਦੇ ਕੇਸਰ ਦੇ ਕਿਆਰੇ।
ਜੇ ਨਾ ਛੱਡਦਾ ਦਾਤਾ ਪੁਰੀ ਅਨੰਦਪੁਰ ਨੰਦਾਂ ਦੀ, ਜੇ ਨਾ ਛੱਡਦਾ ਦਾਤਾ ਪੁਰੀ ਅਨੰਦਪੁਰ ਨੰਦਾਂ ਦੀ। ਕਈ ਉੱਜੜ ਕਈ ਉੱਜੜ ਜਾਂਦੇ ਵਸਦੇ ਤਖਤ ਹਜ਼ਾਰੇ, ਕਈ ਉੱਜੜ ਜਾਂਦੇ ਵਸਦੇ ਤਖਤ ਹਜ਼ਾਰੇ।
ਜੇ ਚਮਕੌਰ ਗੜੀ ਤੇ ਪੀਲਾ ਝੰਡਾ ਕੱਢਦਾ ਨਾ, ਜੇ ਚਮਕੌਰ ਗੜੀ ਤੇ ਪੀਲਾ ਝੰਡਾ ਕੱਢਦਾ ਨਾ, ਹੈਦਰ ਹੈਦਰ ਹਰਾ ਝੂਲਦਾ ਭਾਰਤ ਉੱਤੇ ਸਾਰੇ। ਓ ਹੈਦਰ ਹਰਾ ਝੂਲਦਾ ਭਾਰਤ ਉੱਤੇ ਸਾਰੇ।
ਕੋਈ ਚਮਕ ਦਮਕ ਨਾ ਹੁੰਦੀ ਮੇਰੇ ਦੇਸ਼ ਦੀ, ਕੋਈ ਚਮਕ ਦਮਕ ਨਾ ਹੁੰਦੀ ਮੇਰੇ ਦੇਸ਼ ਦੀ, ਜੇ ਨਾ ਜੇ ਨਾ ਵਾਰੇ ਹੁੰਦੇ ਪਿਆਰੇ ਪੁੱਤਰ ਚਾਰੇ, ਜੇ ਨਾ ਵਾਰੇ ਹੁੰਦੇ ਪਿਆਰੇ ਪੁੱਤਰ ਚਾਰੇ।
ਹੋ ਗੈਮਾ ਗੈਮ ਨਾ ਹੁੰਦੀ, ਗੈਮਾ ਗੈਮ ਨਾ ਹੁੰਦੀ, ਪਰਿਆਂ ਵਿੱਚ ਦੀਵਾਨਾ ਦੇ, ਤੇ ਢਾਡੀ ਪਾ ਨਾ ਸਕਦੇ, ਪਾ ਨਾ ਸਕਦੇ, ਤੇ ਢਾਡੀ ਪਾ ਨਾ ਸਕਦੇ ਢੱਡਾਂ ਦੇ, ਤੇ ਢੱਡਾਂ ਦੇ ਟੁਣਕਾਰੇ ਟੁਣਕਾਰੇ ਟੁਣਕਾਰੇ। ਗੈਮਾ ਗੈਮ ਨਾ ਹੁੰਦੀ ਪਰਿਆਂ ਵਿੱਚ ਦੀਵਾਨਾਂ ਦੇ, ਗੈਮਾ ਗੈਮ ਨਾ ਹੁੰਦੀ ਪਰਿਆਂ ਵਿੱਚ ਦੀਵਾਨਾਂ ਦੇ, ਢਾਡੀ ਢਾਡੀ ਪਾ ਨਾ ਸਕਦੇ ਢੱਡਾਂ ਦੇ ਟੁਣਕਾਰੇ, ਢਾਡੀ ਪਾ ਨਾ ਸਕਦੇ ਢੱਡਾਂ ਦੇ ਟੁਣਕਾਰੇ।
ਓ ਜੇ ਨਾ ਪਿੰਜਰੇ, ਜੇ ਨਾ ਪਿੰਜਰੇ ਬੰਨਦਾ, ਓ ਜੇ ਨਾ ਪਿੰਜਰੇ ਬੰਨਦਾ ਆਪਣੇ ਤਿੱਖਿਆਂ ਤੀਰਾਂ ਨਾ ਨਾ ਨਾ, ਤੇ ਅੱਜ ਤੱਕ ਕਹਿੰਦੀ ਰਹਿੰਦੇ ਪੰਛੀ ਪੌਰ ਵਿਚਾਰੇ। ਜੇ ਨਾ ਪਿੰਜਰੇ ਪੰਨਦਾ ਆਪਣੇ ਤਿੱਖਿਆਂ ਤੀਰਾਂ ਨਾ, ਜੇ ਨਾ ਪਿੰਜਰੇ ਪੰਨਦਾ ਆਪਣੇ ਤਿੱਖਿਆਂ ਤੀਰਾਂ ਨਾ, ਅੱਜ ਤੱਕ ਅੱਜ ਤੱਕ ਕਹਿੰਦੀ ਰਹਿੰਦੇ ਪੰਛੀ ਪੌਰ ਵਿਚਾਰੇ, ਅੱਜ ਤੱਕ ਕਹਿੰਦੀ ਰਹਿੰਦੇ ਪੰਛੀ ਪੌਰ ਵਿਚਾਰੇ।
ਅੱਜ ਤੱਕ ਕਹਿੰਦੀ ਰਹਿੰਦੇ ਪੰਛੀ ਪਾਰ ਵਿਚਾਰੇ। ਓ
ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਮਾਨਵਤਾ ਦੇ ਕਲਿਆਣਕਾਰੀ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਮੁਕੱਦਸ ਤੇ ਮੁਤਬਰਕ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੇ ਸਤਸੰਗੀ ਜਨੋ, ਫਤਿਹ ਦੇ ਪਾਵਨ ਸਿਮਰਨ ਦੇ ਨਾਲ ਆਪਣੀ ਤੇ ਸਾਡੀ ਹਾਜ਼ਰੀ ਗੁਰੂ ਚਰਨਾਂ ਵਿੱਚ ਲਵਾਉਂਦੇ ਹੋਏ ਗੱਜ ਕੇ ਗਜਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਦੇ ਸਿਧਾਂਤ ਦਾ ਪ੍ਰਚਾਰ ਦਾ ਮਾਧਿਅਮ ਹੈ ਕੀਰਤਨ, ਕਥਾ, ਫਿਰ ਢਾਡੀ ਵਿਚਾਰ।
ਕੀਰਤਨ ਦੇ ਨਾਲ ਨਿਰੋਲ ਅਕਾਲ ਪੁਰਖ ਪ੍ਰਮਾਤਮਾ ਨਾਲ ਜੋੜਿਆ ਜਾਂਦਾ ਹੈ। ਸੱਚ ਕੀ ਹੈ, ਉਹ ਕਥਾ ਵਿਚਾਰ ਦੁਆਰਾ ਆਪ ਜੀ ਦੇ ਸਾਹਮਣੇ ਕੌਮ ਦੇ ਮਹਾਨ ਵਿਦਵਾਨ ਗੁਰਦੁਆਰਾ ਸਿੰਘ ਸਭਾ ਮਾਲਟਨ ਦੇ ਹੈੱਡ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਜਸਕੀਰਤ ਸਿੰਘ ਜੀ, ਉਹਨਾਂ ਨੇ ਆਪ ਜੀ ਦੇ ਸਾਹਮਣੇ ਗੁਰਮਤਿ ਵਿਚਾਰਾਂ ਦੀ ਹਾਜ਼ਰੀ ਲਵਾਈ ਹੈ। ਉਪਰੰਤ ਜਿਹੜੇ ਸੱਚ ਦੇ ਮਾਰਗ ਤੇ ਚੱਲੇ ਉਹਨਾਂ ਦਾ ਇਤਿਹਾਸ ਸੁਣਾਇਆ ਜਾਂਦਾ ਹੈ ਕਿ ਮਨੁੱਖੀ ਮਨ ਮੰਨ ਜਾਏ। ਪਹਿਲਾਂ ਗੁਰਬਾਣੀ ਸਿੱਧੇ ਤੌਰ ਤੇ ਕੀ ਰਤਨ, ਉਹ ਰਤਨ ਜਿਹੜਾ ਕੇਵਲ ਗੁਰਬਾਣੀ ਚੋਂ ਮਿਲਦਾ ਹੈ, ਔਰ ਦੂਸਰਾ ਕੀਰਤਨ, ਤਨ ਨੂੰ ਕੀਲ ਲੈਣਾ, ਤਨ ਨੂੰ ਕੀਲ ਕੇ ਤੇ ਜਿਹੜਾ ਮਨ ਭੱਜਦਾ ਏ ਉਹਨੂੰ ਕੀਲ ਲੈਣਾ। ਕੀਰਤਨ ਦੇ ਵੱਖ-ਵੱਖ ਵਿਦਵਾਨਾਂ ਨੇ ਵੱਖ-ਵੱਖ ਅਰਥ ਕੀਤੇ ਨੇ। ਇੱਕ ਤਾਂ ਹੈ ਕੀ ਰਤਨ ਜਿਹੜਾ ਸੰਸਾਰ ਚੋਂ ਨਹੀਂ ਮਿਲਦਾ, ਕੇਵਲ ਗੁਰਬਾਣੀ ਚੋਂ ਮਿਲਦਾ, ਉਹ ਰਤਨ, ਉਹ ਅਮੋਲਕ ਨਾਮ ਹੋਰ ਕਿਧਰੋਂ ਨਹੀਂ ਮਿਲਦਾ। ਦੂਸਰਾ ਹੈ ਕੀਰਤਨ, ਤਨ ਨੂੰ ਕੀਲ ਲੈਣਾ ਤੇ ਕੀਲੇ ਹੋਏ ਤਨ ਦੇ ਅੰਦਰ ਦੌੜਦੇ ਹੋਏ ਮਨ ਨੂੰ ਰੋਕ ਲੈਣਾ। ਜਿੱਦਣ ਮਨ ਮੰਨ ਗਿਆ ਫਿਰ ਗੁਰੂ ਦੇ ਰਾਹ ਤੇ ਚੱਲ ਪੈਂਦਾ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਪਰ ਸੁਣਿਆ ਮੰਨਿਆ ਮਨ ਕੀਤਾ ਪਾਉ, ਸੁਣ ਕੇ ਮਨ ਜਾਏ। ਇਹ ਹੈ ਕੀਰਤਨ, ਕਥਾ ਵਿਚਾਰ। ਉਪਰੰਤ ਜਿਹੜੇ ਰੱਬ ਦੇ ਰਾਹ ਤੇ ਚੱਲੇ ਉਹਨਾਂ ਦਾ ਜੀਵਨ ਸੁਣਾਇਆ ਜਾਂਦਾ ਹੈ ਕਿ ਸਾਡਾ ਮਨ ਮੰਨ ਕੇ ਉਸ ਮਾਰਗ ਤੇ ਚੱਲ ਪਏ। ਆਓ ਚੱਲ ਰਹੀ ਇਤਿਹਾਸ ਦੀ ਲੜੀ ਨੂੰ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਹੈ। ਪਹਿਲਾਂ ਇੱਕ ਵਾਰ ਸਰਬੱਤ ਸੰਗਤ ਆਖੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਤਿਹਾਸ ਦੀ ਲੜੀ ਇੱਥੇ ਪਹੁੰਚੀ ਏ ਕਿ ਕੱਲ੍ਹ ਦੇ ਦੀਵਾਨ ਵਿੱਚ ਉਹ ਜਿਹੜੇ ਰੱਬ ਦੇ ਰਾਹ ਤੇ ਚੱਲੇ ਉਹਨਾਂ ਨੂੰ ਮੁਸ਼ਕਲਾਂ ਤੇ ਬੜੀਆਂ ਆਈਆਂ, ਪਰ ਪਰਮਾਤਮਾ ਦੇ ਭਰੋਸੇ ਤੇ ਚੱਲਦੇ ਗਏ। ਦੁਨੀਆ ਦੀ ਕੋਈ ਤਾਕਤ ਉਹਨਾਂ ਨੂੰ ਰੋਕ ਨਾ ਸਕੀ, ਉਹ ਮੰਜ਼ਲੇ ਮਕਸੂਦ ਤੇ ਪਹੁੰਚ ਗਏ। ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਬਾਰਾਂ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਦੀ ਪੇਸ਼ੀ ਤੋਂ ਬਾਅਦ ਠੰਡੇ ਬੁਰਜ ਦੇ ਅੰਦਰ ਮਾਤਾ ਗੁਜਰੀ ਜੀ ਕੋਲ ਭੇਜ ਦਿੱਤੇ ਗਏ। ਮਾਤਾ ਗੁਜਰੀ ਜੀ ਨੇ ਸਾਰੀ ਗੱਲਬਾਤ ਪੁੱਛੀ। ਸਾਹਿਬਜ਼ਾਦਿਆਂ ਨੇ ਆਖਿਆ ਕਿ ਸੂਬਾ ਸਰਹਿੰਦ ਵਜ਼ੀਰ ਖਾਨ ਕਹਿੰਦਾ ਸੀ ਕਿ ਕੱਲ੍ਹ ਨੂੰ ਤੁਹਾਡੇ ਮੁਕੱਦਮੇ ਦਾ ਫੈਸਲਾ ਕਰ ਦਿੱਤਾ ਜਾਏਗਾ, ਜਿਹੜੀ ਸਜ਼ਾ ਨਿਯਤ ਹੋਣੀ ਆ ਕੱਲ੍ਹ ਨੂੰ ਸਜ਼ਾ ਤੁਹਾਨੂੰ ਉਹ ਦੇ ਦਿੱਤੀ ਜਾਏਗੀ। ਮਾਤਾ ਗੁਜਰੀ ਨੇ ਸਮਝ ਲਿਆ ਕਿ ਕੱਲ੍ਹ ਨੂੰ ਮੇਰੇ ਪੋਤਰਿਆਂ ਦੇ ਮੁਕੱਦਮੇ ਦਾ ਫੈਸਲਾ ਹੋ ਜਾਣਾ ਹੈ। ਇਹਨੇ ਬੱਚਿਆਂ ਨੂੰ ਫਿਰ ਮਾਤਾ ਜੀ ਨੇ ਵੱਡ ਵਡੇਰਿਆਂ ਦੀਆਂ ਸਾਖੀਆਂ ਸੁਣਾਈਆਂ ਤੇ ਜਦੋਂ ਉਹ ਸੁਣਾ ਰਹੇ ਸਨ ਬੱਚਿਆਂ ਦੀ ਅੱਖ ਲੱਗ ਗਈ। ਅਜੇ ਕੁਝ ਸਮਾਂ ਰਾਤ ਗੁਜ਼ਰੀ ਏ, ਪੌੜੀਆਂ ਚੜ੍ਹਦੇ ਮਨੁੱਖ ਦੀ ਆਵਾਜ਼ ਆਈ, ਪੈਰਾਂ ਦਾ ਖੜਕਾ ਸੁਣਿਆ। ਮਾਂ ਗੁਜਰੀ ਜੀ ਗੁਜਰ ਕੌਰ ਉਹ ਜਾਗ ਪਏ। ਧਿਆਨ ਦੇਣਾ, ਮੈਂ ਲਫ਼ਜ਼ ਗੁਜਰੀ ਵਰਤ ਰਿਹਾ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਉਹਨਾਂ ਦਾ ਨਾਂ ਗੁਜਰ ਕੌਰ ਹੋ ਚੁੱਕਾ ਸੀ। ਮਾਤਾ ਗੁਜਰ ਕੌਰ ਉੱਠੇ ਤਾਂ ਖਬਰ ਵੇਖਿਆ ਬਾਬਾ ਮੋਤੀ ਰਾਮ ਮਹਿਰਾ ਜੀ ਪੌੜੀਆਂ ਚੜ੍ਹ ਕੇ ਉੱਪਰ ਆਏ।
ਇਹ ਹਿੰਦੂ ਵੀਰਾਂ ਦਾ ਲਾਂਗਰੀ। ਮੈਂ ਬੇਨਤੀ ਕਰਦੇ ਹਾਂ, ਇਹ ਕੌਣ ਮਨੁੱਖ ਹੈ? ਜਿਵੇਂ ਸਾਡੇ ਦੇਸ਼ ਦੇ ਅੰਦਰ ਜੰਮਣਾ ਵੰਡਿਆ, ਮਰਨਾ ਵੰਡਿਆ, ਰਹਿਣਾ ਵੰਡਿਆ ਤੇ ਖਾਣੇ ਵੀ ਵੰਡੇ। ਜੰਮਣਾ ਹਿੰਦੂਆਂ ਦੇ ਘਰ ਬੱਚਾ ਜੰਮ ਪਏ, ਉਹ ਰਸਮ ਕਰਦਾ ਹੈ, ਉਹਨੂੰ ਜਨੇਊ ਪਾਉਂਦਾ ਹੈ। ਮੁਸਲਮਾਨਾਂ ਦੇ ਘਰ ਬੱਚਾ ਜੰਮੇ ਤੇ ਉਹ ਸੁੰਨਤ ਕਰਦਾ ਹੈ। ਇਹਨਾਂ ਦੋਵਾਂ ਚੋਂ ਕੁਝ ਵੀ ਨਾ ਕਰੋ ਤੇ ਸਿੱਖ ਤੇ ਬਣ ਹੀ ਜਾਂਦਾ। ਧਿਆਨ ਦੇਣਾ, ਕੁਝ ਵੀ ਉਹ ਵਾਲ ਕਟਾਏ ਨਾ, ਸੁੰਨਤ ਕਰਾਏ ਨਾ, ਜਨੇਊ ਪਾਏ ਨਾ, ਜਿੱਦਾਂ ਦਾ ਹੈ ਉਦਾਂ ਦਾ ਰਹਿਣ ਦਿਓ। ਅਸਲ 'ਚ ਮਨੁੱਖ ਹੀ ਸਿੱਖ ਆ ਤੇ ਸਭ ਤੋਂ ਆਦ ਮਨੁੱਖ ਹੈ ਹੀ ਸਿੱਖ ਦੀ। ਧਿਆਨ ਦੇਣਾ, ਮੈਂ ਬਿਨੇ ਕਰ ਰਿਹਾ ਹਾਂ, ਕਿਉਂਕਿ ਸਾਡੇ ਦੇਸ਼ ਦੇ ਅੰਦਰ ਵੰਡਿਆ ਕਿਵੇਂ ਗਿਆ। ਹਿੰਦੂ ਨੇ ਆਖਿਆ ਰੱਬ ਚੜ੍ਹਦੇ ਚ ਹੈ, ਮੁਸਲਮਾਨ ਨੇ ਆਖਿਆ ਲਹਿੰਦੇ ਚ ਹੈ। ਹਿੰਦੂ ਨੇ ਆਖਿਆ ਜਦੋਂ ਪੈਦਾ ਹੁੰਦਾ ਏ ਅਸਾਂ ਜਦੋਂ ਦੁੱਧ ਦੇ ਦੰਦ ਦੇ ਟੁੱਟ ਜਾਂਦੇ ਨੇ ਜਨੇਊ ਪਾਉਣਾ ਹੈ, ਉਹ ਕਹਿੰਦੇ ਜਦੋਂ ਦੁੱਧ ਦੇ ਦੰਦ ਟੁੱਟਣਗੇ ਅਸਾਂ ਸੁੰਨਤ ਕਰ ਦੇਣੀ ਹੈ। ਪਰ ਅਗਲੀ ਗੱਲ, ਕੱਲਾ ਜੰਮਣਾ ਨਹੀਂ ਵੰਡਿਆ, ਸੰਸਕਾਰ ਨਹੀਂ ਵੰਡੇ, ਮਰਨਾ ਵੀ ਵੰਡ ਲਿਆ। ਮੁਸਲਮਾਨ ਨੇ ਆਖਿਆ ਜਦੋਂ ਬੰਦਾ ਮਰ ਜਾਏ ਉਹਨੂੰ ਸਪੁਰਦੇ ਖਾਕ ਕਰਨਾ ਹੈ, ਜ਼ਮੀਨ 'ਚ ਦਫਨਾਉਣਾ ਹੈ। ਹਿੰਦੂ ਨੇ ਆਖਿਆ ਜਦੋਂ ਬੰਦਾ ਮਰ ਜਾਏ ਸਪੁਰਦੇ ਆਤਸ਼ ਕਰਨਾ ਹੈ, ਉਹਨੂੰ ਅੱਗ 'ਚ ਜਲਾਉਣਾ ਹੈ। ਭਾਵ ਜੰਮਣ ਤੋਂ ਲੈ ਕੇ ਮਰਨ ਤੱਕ ਸੰਸਕਾਰ ਵੰਡੇ, ਖਾਣਾ ਵੀ ਵੰਡ ਲਿਆ। ਹੁਣ ਇਸਲਾਮ ਵਾਲੇ ਉਹ ਹਲਾਲ ਖਾਂਦੇ ਨੇ, ਹਿੰਦੂ ਝਟਕਾ ਖਾਂਦੇ ਨੇ, ਖਾਣਾ ਵੀ ਵੰਡਿਆ ਹੋਇਆ। ਅੱਜ ਵੀ ਹਿੰਦੁਸਤਾਨ ਦੀ ਫੌਜ ਦੇ ਅੰਦਰ ਜਿਹੜੇ ਮੁਸਲਮਾਨ ਨੇ ਉਹ ਝਟਕਾ ਨਹੀਂ ਖਾਂਦੇ, ਜਿਹੜੇ ਹਿੰਦੂ ਨੇ ਉਹ ਹਲਾਲ ਕੀਤਾ ਹੋਇਆ ਮੀਟ ਨਹੀਂ ਖਾਂਦੇ। ਅੱਜ ਵੀ ਲਾਂਗਰੀ ਵੱਖਰੇ ਨੇ। ਮੌਜੂਦਾ ਹਿੰਦੁਸਤਾਨ ਦੀ ਸਰਕਾਰ ਦੇ ਵਿੱਚ ਮੁਸਲਮਾਨਾਂ ਦਾ ਖਾਣਾ ਬਣਾਉਣ ਵਾਲਾ, ਹਲਾਲ ਬਣਾਉਣ ਵਾਲਾ ਵੱਖਰਾ ਹੋਵੇਗਾ, ਝਟਕਾ ਬਣਾਉਣ ਵਾਲਾ ਵੱਖਰਾ ਹੋਵੇਗਾ। ਕਹਿਣਾ ਮੈਂ ਇਹ ਚਾਹੁੰਦਾ ਹਾਂ, ਇਸੇ ਤਰ੍ਹਾਂ ਉਸ ਵੇਲੇ ਵੀ ਸੂਬੇਦਾਰ ਸਰਹਿੰਦ ਵਜ਼ੀਰ ਖਾਨ ਦੀ ਕਚਹਿਰੀ ਦੇ ਅੰਦਰ ਵੱਖਰੇ ਵੱਖਰੇ ਅਹਿਲਕਾਰ ਸਨ। ਇਹ ਹਿੰਦੂ ਵੀਰਾਂ ਦਾ ਖਾਣਾ ਬਣਾਉਣ ਵਾਲਾ ਬਾਬਾ ਮੋਤੀ ਰਾਮ ਮਹਿਰਾ ਸੀ। ਇਹ ਦੁੱਧ ਗਰਮ ਕਰਕੇ ਇਹਨੇ ਗੜਵੇ 'ਚ ਪਾਇਆ, ਨਾਲ ਦੋ ਬਾਟੇ ਲਏ ਤੇ ਮਾਤਾ ਗੁਜਰੀ ਦੇ ਉਸ ਠੰਡੇ ਬੁਰਜ ਵਿੱਚ ਪਹੁੰਚ ਗਿਆ। ਮਾਤਾ ਦੇ ਕੋਲ ਜਾ ਕੇ ਕਹਿੰਦਾ, ਮਾਂ ਜੀ, ਇਸ ਮੁਸੀਬਤ ਦੀ ਸਮੇਂ ਵਿੱਚ ਮੈਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦਾ, ਕਿਉਂਕਿ ਸਰਕਾਰਾਂ ਦੇ ਹੁਕਮ ਨੇ, ਮੇਰੀ ਕੋਈ ਬਹੁਤੀ ਵਾਹ ਤੇ ਨਹੀਂ ਲੱਗਦੀ, ਪਰ ਇੰਨੀ ਕੁ ਮੈਂ ਸਮਰੱਥਾ ਤੇ ਬੇਨਤੀ ਲੈ ਕੇ ਤੁਹਾਡੇ ਕੋਲ ਆਇਆ ਹਾਂ। ਮੈਨੂੰ ਪਤਾ ਕਈਆਂ ਦਿਨਾਂ ਤੋਂ ਤੁਸੀਂ ਭੁੱਖੇ ਹੋ, ਤੁਸੀਂ ਛਕਿਆ ਕੁਝ ਨਹੀਂ, ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਹ ਦੁੱਧ ਪੀ ਲਓ। ਧਿਆਨ ਦੇਣਾ, ਮਾਤਾ ਗੁਜਰੀ ਨੂੰ ਕਹਿਣ ਲੱਗਾ, ਮੈਂ ਬਹੁਤ ਵੱਡੀਆਂ ਮੁਸੀਬਤਾਂ ਚੋਂ ਤੁਹਾਨੂੰ ਨਜਾਕਤ ਨਹੀਂ ਦਵਾ ਸਕਦਾ, ਪਰ ਮੈਂ ਸ਼ਰਧਾ ਲੈ ਕੇ ਆਇਆ ਹਾਂ ਤੇ ਗੁਰੂ ਨਾਨਕ ਦੇ ਦਰ ਤੇ ਜਦੋਂ ਕੋਈ ਸ਼ਰਧਾ ਭਾਵਨਾ ਲੈ ਕੇ ਆ ਜਾਏ ਉਹਨੂੰ ਫਿਰ ਮੋੜਿਆ ਨਹੀਂ ਜਾਂਦਾ। ਮਾਤਾ ਗੁਜਰੀ ਨੇ ਦੋਵਾਂ ਬੱਚਿਆਂ ਨੂੰ ਦੁੱਧ ਛਕਾਇਆ।
ਆਪ ਦੁੱਧ ਛਕਿਆ। ਜਦੋਂ ਬਰਤਨ ਸਮੇਟ ਕੇ ਮੋਤੀ ਰਾਮ ਵਾਪਸ ਮੁੜਨ ਲੱਗਾ, ਮਾਤਾ ਨੇ ਆਖਿਆ, ਮੇਰੇ ਪੁੱਤਰਾ, ਐਸ ਮੁਸੀਬਤ ਦੇ ਸਮੇਂ ਵਿੱਚ ਮੈਨੂੰ ਕੋਈ ਆਪਣਾ ਨਜ਼ਰ ਨਹੀਂ ਆਇਆ, ਤੂੰ ਦੁੱਖ ਦੀ ਘੜੀ ਵਿੱਚ ਸਾਡਾ ਸਹਾਰਾ ਬਣਿਆ ਏ। ਇੱਕ ਪੁੱਤਰਾ ਕੰਮ ਕੱਲ ਨੂੰ ਹੋਰ ਕਰਦਾ ਈ। ਬਾਬਾ ਮੋਤੀ ਰਾਮ ਕਹਿੰਦਾ, ਮਾਂ ਜੀ ਉਹ ਕਿਹੜਾ? ਮਾਤਾ ਨੇ ਆਖਿਆ, ਕੱਲ ਨੂੰ ਇਹਨਾਂ ਸਾਹਿਬਜ਼ਾਦਿਆਂ ਦੇ ਮੁਕੱਦਮੇ ਦਾ ਫੈਸਲਾ ਹੋ ਜਾਣਾ ਹੈ, ਜੋ ਕੁਝ ਕਚਹਿਰੀ ਵਿੱਚ ਵਾਪਰੇ ਉਹ ਮੈਨੂੰ ਆ ਕੇ ਦੱਸ ਜ਼ਰੂਰ ਜਾਈ। ਬਾਬਾ ਮੋਤੀ ਰਾਮ ਮਹਿਰਾ ਜੀ ਮਾਤਾ ਜੀ ਨਾਲ ਇਕਰਾਰ ਕਰਕੇ ਬਰਤਨ ਸਮੇਟ ਕੇ ਠੰਡੇ ਬੁਰਜ ਦੀਆਂ ਪੌੜੀਆਂ ਉਤਰ ਗਏ। ਹੁਣ ਇੱਕ ਵਾਰ ਸਾਹਿਬਜ਼ਾਦਿਆਂ ਨੂੰ ਜਗਾਇਆ ਰਾਤ ਦੇ ਸਮੇਂ, ਜਦੋਂ ਦੁੱਧ ਛਕਾਇਆ। ਹੁਣ ਬੱਚਾ ਜਦੋਂ ਰਾਤ ਨੂੰ ਲੇਟ ਸੌਵੇਂ, ਸਵੇਰੇ ਉਹਨੂੰ ਜਲਦੀ ਨਾਲ ਜਾਗ ਵੀ ਨਹੀਂ ਆਉਂਦੀ। ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰੀ ਜੀ ਨੇ ਫੇਰ ਲੋਰੀਆਂ ਦੇ ਕੇ ਸਵਾ ਦਿੱਤਾ। ਤੇਰਾਂ ਪੋਹ ਸਤਾਰਾਂ ਸੌ ਇਕਾਹਠ ਵਿਕਰਮੀ ਦਾ ਦਿਨ ਹੈ, ਅੰਮ੍ਰਿਤ ਵੇਲਾ ਹੈ। ਗੁਰੂ ਪਿਆਰੇ ਖਾਲਸਾ ਜੀਓ, ਸਾਹਿਬਜ਼ਾਦੇ ਅਜੇ ਸੁੱਤੇ ਪਏ ਨੇ। ਤੇਰਾਂ ਪੋਹ ਦਾ ਸਮਾਂ ਨਿਕਲਦਾ ਜਾ ਰਿਹਾ ਹੈ। ਉਧਰ ਸੂਬੇਦਾਰ ਵਜ਼ੀਰ ਖਾਨ ਦੀ ਕਚਹਿਰੀ ਲੱਗੀ ਏ। ਕਚਹਿਰੀ ਦੇ ਵਿੱਚੋਂ ਹਕੂਮਤ ਦਾ ਦਰੋਗਾ ਉਹਦੇ ਨਾਲ ਹਥਿਆਰਾਂ ਨਾਲ ਲੈਸ ਅਹਿਲਕਾਰ ਪਹੁੰਚੇ। ਇਹ ਜਿਹੜੇ ਹਥਿਆਰਾਂ ਨਾਲ ਲੈਸ ਸਨ, ਇਹਨਾਂ ਦੇ ਬੁੱਚੜਾਂ ਵਰਗੇ ਕੱਦ, ਇਹਨਾਂ ਦੇ ਪਹਿਨੇ ਹੋਏ ਹਥਿਆਰ, ਆਮ ਬੰਦਾ ਵੇਖ ਕੇ ਵੀ ਇਹਨਾਂ ਨੂੰ ਭੈ ਭੀਤ ਹੋ ਸਕਦਾ ਸੀ। ਇਹਨਾਂ ਆ ਕੇ ਆਵਾਜ਼ ਮਾਰੀ, ਕਹਿਣ ਲੱਗੇ, ਮਾਂ ਜੀ ਅੱਜ ਤੁਹਾਡੇ ਬੱਚਿਆਂ ਦਾ ਫੈਸਲਾ ਹੋ ਜਾਣਾ ਏ, ਇਹਨਾਂ ਨੂੰ ਤਿਆਰ ਕੀਤਾ ਜਾਏ। ਹੁਣ ਮਾਤਾ ਗੁਜਰੀ ਨੇ ਜਦੋਂ ਬੱਚਿਆਂ ਨੂੰ ਹਿਲਾ ਕੇ ਜਗਾਇਆ ਤੇ ਬਾਬਾ ਜੋਰਾਵਰ ਸਿੰਘ ਕਹਿੰਦਾ, ਮਾਂ ਜੀ ਅੱਜ ਸਾਡਾ ਤੇ ਆਨੰਦ ਖੁੱਸ ਗਿਆ। ਮਾਤਾ ਗੁਜਰੀ ਨੇ ਆਖਿਆ, ਪੁੱਤਰੋ ਫਤਿਹ ਸਿੰਘ ਜੀ, ਤੁਹਾਡੀ ਮਾਤਾ ਸੰਸਾਰ ਤੋਂ ਗਈ ਨੂੰ ਚਾਰ ਸਾਲ ਹੋ ਗਏ ਐ। ਅੱਜ ਤੁਸਾਂ ਕਦੇ, ਅੱਜ ਤੱਕ ਤੁਸਾਂ ਕੋਈ ਗਿਲਵਾ, ਕਦੇ ਕੋਈ ਗਿਲਾ ਸ਼ਿਕਵਾ ਨਹੀਂ ਕੀਤਾ। ਅੱਜ ਮੈਂ ਤੁਹਾਡਾ ਕਿਹੜਾ ਆਨੰਦ ਖੋਹ ਲਿਆ? ਹੁਣ ਤੇ ਜ਼ਿੰਦਗੀ ਦੀਆਂ ਘੜੀਆਂ ਹੀ ਬੜੀਆਂ ਥੋੜੀਆਂ ਰਹਿ ਗਈਆਂ ਨੇ।